ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ ਬੰਦ ਕਰੋ ਬੰਦ ਕਰੋ ਬੀਜੇਪੀ ਸਰਕਾਰ ਹਾਏ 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 ਪੰਜਾਬ ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ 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 ਪੰਜਾਬ ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ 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 ਬੀਜੇਪੀ ਸਰਕਾਰ ਹਾਏ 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 ਤੇ ਪਿੱਟੋ ਹਾਏ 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 ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ ਬੰਦ ਕਰੋ ਬੰਦ ਕਰੋ ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ ਬੰਦ ਕਰੋ ਬੰਦ ਕਰੋ ਤੁਸੀਂ ਬੈਠੇ ਰਹੋ ਬੈਠੇ ਰਹੋ ਬੈਠੇ ਰਹੋ ਬੈਠੇ ਰਹੋ ਬਾਕੀ ਆਈ ਬੈਠੇ ਰਹੋ ਉਮੀ ਉਮੀ ਪੁੱਠਾ ਹੋ ਜਾ
ਮੋਦੀ ਮਾਮਾ ਮਰ ਗਿਆ।
ਹਾਏ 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 ਬੀਜੇਪੀ ਸਰਕਾਰ ਹਾਏ ਹਾਏ ਪੰਜਾਬ ਦੇ ਪਾਣੀਆਂ ਦਾ ਰਾਖਾ ਭਗਵੰਤ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ
ਮੋਦੀ ਹਾਏ ਹਾਏ।
ਖੋਣ ਨਹੀਂ ਦੇਵਾਂਗੇ, ਆਪਣੇ ਹੱਕ ਖੋਣ ਨਹੀਂ ਦੇਵਾਂਗੇ। ਖੋਣ ਨਹੀਂ ਦੇਵਾਂਗੇ। ਪੰਜਾਬ ਦੇ ਪਾਣੀਆਂ ਦਾ ਰਾਖਾ ਭਗਵੰਤ ਸਿੰਘ ਮਾਨ ਜਿੰਦਾਬਾਦ ਬੀਜੇਪੀ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬੀਜੇਪੀ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਬੀਜੇਪੀ ਸਰਕਾਰ ਮੁਰਦਾਬਾਦ।
ਪੰਜਾਬ ਦੇ ਵਿੱਚ ਬੀਬੀਐਮਬੀ ਦਾ ਜਿਹੜਾ ਪਾਣੀ ਹੈ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਦੇ ਵੱਲੋਂ ਜਿਹੜਾ ਵਾਧੂ ਪਾਣੀ ਆ 8500 ਜਿਹੜਾ ਕਿਊਸਿਕ ਪਾਣੀ ਹੈ ਹਰਿਆਣੇ ਨੂੰ ਦੇ ਦਿੱਤਾ ਗਿਆ, ਜਿਸ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਸੰਗਰੂਰ ਦੇ ਵਿੱਚ ਇਹ ਤਸਵੀਰ ਮੈਂ ਦਿਖਾਊਂਗਾ ਤੁਹਾਨੂੰ ਕਿ ਬੀਜੇਪੀ ਦਾ ਜ਼ਿਲ੍ਹਾ ਦਫ਼ਤਰ ਹੈਗਾ, ਉਹਦੇ ਬਾਹਰ ਆਮ ਆਦਮੀ ਪਾਰਟੀ ਦੇ ਵੱਲੋਂ
ਬੰਦ ਕਰੋ, ਬੰਦ ਕਰੋ। ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਪੰਜਾਬ ਦੇ ਵਿੱਚ ਜਿਹੜੇ ਪ੍ਰਦਰਸ਼ਨ ਹੋਏ ਨੇ ਕਿਤੇ ਨਾ ਕਿਤੇ ਪਾਣੀ ਨੂੰ ਲੈ ਕੇ ਹੋਏ ਨੇ।
ਪੰਜਾਬ ਦੇ ਨਾਲ ਸੈਂਟਰ ਸਰਕਾਰ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਜਦੋਂ ਕਿ ਪੰਜਾਬ ਹਰਿਆਣਾ ਨੇ ਆਪਣਾ ਬਣਦਾ ਹੱਕ ਭਾਖੜਾ ਡੈਮ ਤੋਂ ਨਿਕਲਣ ਵਾਲਾ ਜਿਹੜਾ ਬਣਦਾ ਹਿੱਸਾ ਪਾਣੀ ਉਹ ਪਹਿਲਾਂ ਲੈ ਚੁੱਕਿਆ, ਵੱਧ ਵਰਤ ਚੁੱਕਿਆ ਹੈ। ਹੁਣ ਬੀਜੇਪੀ ਸਰਕਾਰ ਧੱਕੇ ਨਾਲ ਤੇ ਜੋ ਪੰਜਾਬ ਦਾ ਪਾਣੀ ਹੈ ਉਹਦੇ ਵਿੱਚੋਂ ਹਰਿਆਣੇ ਨੂੰ ਦੇਣ ਜਾ ਰਹੀ ਹੈ, ਕਿਉਂਕਿ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਪਰ ਅਸੀਂ ਪੰਜਾਬ ਦੇ ਲੋਕ ਇੱਕ ਬੂੰਦ ਪਾਣੀ ਜੋ ਪੰਜਾਬ ਦਾ ਹੱਕ ਬਣਦਾ ਉਹ 'ਚੋਂ ਇੱਕ ਬੂੰਦ ਨਹੀਂ ਪ- ਜਾਣ ਦੇਵਾਂਗੇ, ਭਾਵੇਂ ਜਿੰਨੀਆਂ ਮਰਜ਼ੀ ਕੁਰਬਾਨੀਆਂ ਦੇਣੀਆਂ ਪੈਣ, ਕਿਉਂਕਿ
ਪਹਿਲਾਂ ਹੀ ਭਗਵੰਤ ਸਿੰਘ ਮਾਨ ਜੀ ਨੇ ਦੱਸਿਆ ਕਿ ਮਾਰਚ ਦੇ ਮਹੀਨੇ ਦੇ ਵਿੱਚ ਇਹਨਾਂ ਨੇ ਵਾਧੂ ਪਾਣੀ ਵਰਤਿਆ ਪੰਜ- ਅ, ਹਰਿਆਣਾ ਨੇ। ਇਹਨਾਂ ਨੇ ਕਿਹਾ ਵੀ ਸੀ ਕਿ ਪਾਣੀ ਤੁਹਾਡਾ ਵੱਧ ਜਾ ਰਿਹਾ ਪਰ ਜਦੋਂ ਉਹਨਾਂ ਦਾ ਪੂਰਾ ਪਾਣੀ ਚਲਿਆ ਗਿਆ ਤਾਂ ਜੋ ਅ, ਪਹਿਲਾਂ 8500 ਕਿਊਸਕ ਪਾਣੀ ਜਾਂਦਾ ਸੀ ਉਹਨਾਂ ਨੂੰ ਹੁਣ 4 4500 ਕਿਊਸਕ ਪਾਣੀ ਦੇਣ ਦਾ ਜੋ ਅ, ਅ, ਮ- ਮਾਨ ਸਰਕਾਰ ਨੇ ਉਹ ਕੀਤਾ ਕਿਉਂਕਿ ਉਹ ਪਾਣੀ ਆਲਰੇਡੀ ਪਹਿਲਾਂ ਵਰਤ ਚੁੱਕੇ ਨੇ। ਇਸ ਕਰਕੇ ਜੋ ਪਾ- ਪੰਜਾਬ ਦੇ ਲੋਕ ਕਿਸਾਨਾਂ ਦਾ ਪੰਜਾਬ ਦੇ ਲੋਕਾਂ ਦੇ ਪਾਣੀ ਦਾ ਹੱਕ ਹੈ ਉਹ ਬਿਲਕੁਲ ਵੀ ਉਹ ਤੇ ਕਿਸੇ ਨੂੰ ਡਾਕਾ ਨਹੀਂ ਮਾਰਨ ਦੇਣਾ।
ਪਰ ਜਿਵੇਂ ਗੱਲ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਇੱਕ ਕੜਾ ਰੁਖ ਅਪਣਾ ਚੁੱਕੇ ਨੇ ਕੀ ਲੱਗਦਾ ਕਿ ਇਸ ਤੋਂ ਬਾਅਦ ਕੋਈ ਜਿਹੜਾ ਕਰੜਾ ਫੈਸਲਾ ਲਿਆ ਜਾ ਸਕਦਾ ਹੈਗਾ?
ਪੰਜਾਬ ਦੇ ਲੋਕ ਜੁਝਾਰੂ ਨੇ ਪੰਜਾਬ ਦੇ ਲੋਕ ਭਗਵੰਤ ਸਿੰਘ ਮਾਨ ਦੇ ਨਾਲ ਨੇ ਕਿਉਂਕਿ ਇਹ ਖੇਤੀ ਪ੍ਰਧਾਨ ਸੂਬਾ ਹੈ। ਅਗਰ ਜੇ ਸਾਡੇ ਕੋਲ ਪਾਣੀ ਹੀ ਨਾ ਰਿਹਾ ਤਾਂ ਸਾਡੀ ਖੇਤੀ ਬਰਬਾਦ ਹੋ ਜਾਏਗੀ ਕਿਉਂਕਿ ਪੰਜਾਬ ਦਾ ਜਿਹੜਾ ਗਰਾਊਂਡ ਵਾਟਰ ਲੈਵਲ ਹੈ ਵਾਟਰ ਤੋਂ ਬਹੁਤ ਨੀਚੇ ਚਲਾ ਜਾ ਚੁੱਕਾ ਹੈ। ਇਸ ਕਰਕੇ ਪੰਜਾਬ ਦਾ ਜੋ ਅਸੀਂ ਕਿਸੇ ਦਾ ਹੱਕ ਨਹੀਂ ਅਸੀਂ ਪੰਜਾਬ ਦਾ ਹੱਕ ਮੰਗਦੇ ਜਿਹੜਾ ਸਾਡਾ ਪਾਣੀ ਹੈ ਪੰਜਾਬ ਦਾ ਉਹ ਅਸੀਂ ਉਹਦੇ ਤੇ ਪੂਰਾ ਅਸੀਂ ਆਪਣਾ ਪਹਿਰਾ ਦੇਵਾਂਗੇ ਇੱਕ ਵੀ ਬੂੰਦ ਪਾਣੀ ਦੇ ਬਾਹਰ ਜਾਣ ਨਹੀਂ ਦੇਵਾਂਗੇ।
ਦਲਵੀਰ ਸਿੰਘ ਸਾਡੇ ਨਾਲ ਨਾਲ ਗੱਲ ਕਰ ਰਹੇ ਕਿਵੇਂ ਦੇਖਦੇ ਹੋ ਕਿ ਡਾਇਰੈਕਟਰ ਬਦਲ ਦਿੱਤੇ ਗਏ ਨੇ ਹਰਿਆਣਾ ਦਾ ਜਿਹੜਾ ਡਾਇਰੈਕਟਰ ਹੈਗਾ ਉਹ ਲਗਾ ਦਿੱਤਾ ਗਿਆ ਕਿਤੇ ਨਾ ਕਿਤੇ ਲੱਗਦਾ ਕਿ ਪੰਜਾਬ ਨਾਲ ਵੱਡੇ ਪੱਧਰ ਤੇ ਜ਼ਿਆਦਤੀ ਹੋ ਰਹੀ ਹੈ।
ਬੀਜੇਪੀ ਸਰਕਾਰ ਧੱਕਾ ਕਰ ਰਹੀ ਹੈ ਕਿਉਂਕਿ ਕੇਂਦਰ 'ਚ ਵੀ ਇਹ ਹੈ ਦਿੱਲੀ 'ਚ ਵੀ ਇਹ ਨੇ ਇਸ ਟਾਈਮ ਤੇ ਤੇ ਹਰਿਆਣੇ 'ਚ ਨੇ ਰਾਜਸਥਾਨ 'ਚ ਇਸ ਤਰੀਕੇ ਨਾਲ VOTING ਪਾ ਕੇ ਇਹਨਾਂ ਨੇ ਫੈਸਲਾ ਕੀਤਾ।